ਨਮਸਕਾਰ ਸਾਰੇ ਲੁਧਿਆਣਾ ਵਾਸੀਆਂ ਨੂੰ, ਮੇਰੇ ਵੱਲੋਂ ਸਰਬਜੀਤ ਕੌਰ, ਮੈਂ ਗਿਆਨ ਸਥਲ ਮੰਦਿਰ 'ਚ ਬਿਊਟੀਸ਼ਨ ਦੀ ਟੀਚਰ ਹਾਂ। ਮੇਰੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਤੀਜ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਗਿਆਨ ਸਥਲ ਮੰਦਿਰ ਵਿਖੇ ਤੀਜ ਦਾ ਤਿਉਹਾਰ ਬਹੁਤ ਉ- ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਔਰ ਸਾਡੇ ਕੋਲ ਬਿਊਟੀਸ਼ਨ ਦੇ ਕੋਰਸ, ਸਟਿਚਿੰਗ ਦੇ ਕੋਰਸ ਐਂਡ ਕੰਪਿਊਟਰ ਕੋਰਸ ਚਲਾਏ ਜਾ ਰਹੇ ਔਰ ਜਿਹੜੇ ਬੱਚੇ ਫ੍ਰੀ ਹੈ, ਉਹ ਆ ਕੇ ਸਾਡੇ ਕੋਲ ਕੋਰਸਸ ਜੁਆਇਨ ਕਰ ਸਕਦੇ ਆ। Thank you.
ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, Punjab ਵਾਸੀਆਂ ਨੂੰ ਮੈਂ ਪ੍ਰਵੀਨ ਬਜਾਜ, ਸੇਵਾਦਾਰ ਗਿਆ- ਸ਼੍ਰੀ ਗਿਆਨ ਸਥੱਲ ਮੰਦਿਰ ਸਭਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਇਸ ਤੋਂ ਇਲਾਵਾ ਤੁਸੀਂ ਹੋਰ ਵੀ ਬਹੁਤ ਕੰਮ ਕਰਦੇ ਹੋ, ਜਿੱਦਾਂ ਰਾਸ਼ਨ ਨੂੰ ਲੈ ਕੇ ਗਰੀਬ ਕੁੜੀਆਂ ਦੇ ਵਿਆਹ ਨੂੰ। ਇਸ ਵਾਰ ਰਾਸ਼ਨ ਕਿਹੜੀ ਤਰੀਕ ਨੂੰ ਵੰਡਿਆ ਜਾ ਰਿਹਾ?
ਇਸ ਵਾਰੀ ਸਤਾਰਾਂ ਸਤੰਬਰ ਨੂੰ ਰਾਸ਼ਨ ਵੰਡਿਆ ਜਾ ਰਿਹਾ, ਜਿਸ ਦੇ ਵਿੱਚ ਇੱਕ ਗਰੀਬ ਜ਼ਰੂਰਤਮੰਦ ਕੰਨਿਆ ਦਾ ਸ਼ਾਦੀ ਵੀ ਕੀਤੀ ਜਾਏਗੀ ਅਤੇ ਨਵ ਜਨਮੀ ਬੱਚਿਆਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦਾ ਸ਼ਗਨ ਵੀ ਦਿੱਤਾ ਜਾਏਗਾ।
ਹਾਂਜੀ। ਅੱਜ ਆਪਣਾ ਕਿੰਨਵਾਂ ਰਾਸ਼ਨ ਵੰਡ ਸਮਾਰੋਹ ਹੋਇਆ?
ਤਿੰਨ ਸੌ ਤੇਰ੍ਹਵਾਂ ਰਾਸ਼ਨ ਵੰਡ ਸਮਾਰੋਹ, ਛੱਬੀ ਸਾਲ ਸਾਡੇ ਪੂਰੇ ਹੋ ਜਾਣੇ ਨੇ।
ਤੇ ਇਸ ਤੋਂ ਇਲਾਵਾ ਜਿਹੜਾ ਤੁਸੀਂ ਬੱਚਿਆਂ ਨੂੰ ਕੀ ਹੋਰ ਕੀ ਕੀ ਇੱਥੇ ਕਰਵਾਇਆ ਜਾ ਰਿਹਾ?
ਇੱਥੇ ਕੰਪਿਊਟਰ ਸੈਂਟਰ ਖੁੱਲ੍ਹਿਆ ਹੋਇਆ ਜੀ, ਬਿਊਟੀ ਸੈਂਟਰ ਹੈ ਅਤੇ ਸਿਲਾਈ ਸੈਂਟਰ ਹੈ ਅਤੇ ਸਾਰਿਆਂ ਨੂੰ ਜ਼ਰੂਰਤਮੰਦ ਬੱਚਿਆਂ ਤੋਂ ਵੈਸੇ ਬੱਚਿਆਂ ਨੂੰ ਅਸੀਂ ਆਤਮ ਨਿਰਭਰ ਬਣਾਈਦਾ ਤਾਂ ਕਿ ਉਹ ਅੱਗੇ ਜਾ ਕੇ ਆਪਣਾ ਕੰਮ ਕਰ ਸਕਣ ਅਤੇ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ, ਆਪਣਾ ਕੰਮ ਕਰਨ ਜਾ ਕੇ।
ਆਉਣ ਵਾਲੀ ਨੌਜਵਾਨ ਦੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੱਧ ਤੋਂ ਵੱਧ ਸੰਸਥਾ ਨਾਲ ਜੁੜੋ। ਜਿੱਦਾਂ ਅਸੀਂ ਭਲਾਈ ਦੇ ਕੰਮ ਕਰਦੇ ਪਏ ਹਾਂ, ਇੱਦਾਂ ਹੀ ਸਾਡੇ ਨਾਲ ਜੁੜ ਕੇ ਤੁਸੀਂ ਵੀ ਆ ਕੇ ਸੇਵਾ ਕਰੋ ਤਾਂ ਕਿ ਤੁਹਾਡਾ ਭਵਿੱਖ ਵੀ ਇੱਦਾਂ ਹੀ ਵ- ਵਧੀਆ ਬਣੇ।
ਨਮਸਕਾਰ ਸਾਰੇ ਲੁਧਿਆਣਾ ਵਾਸੀਆਂ ਨੂੰ, ਮੇਰੇ ਵੱਲੋਂ ਸਰਬਜੀਤ ਕੌਰ, ਮੈਂ ਗਿਆਨ ਸਥਲ ਮੰਦਿਰ 'ਚ ਬਿਊਟੀਸ਼ਨ ਦੀ ਟੀਚਰ ਹਾਂ। ਮੇਰੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਤੀਜ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਗਿਆਨ ਸਥਲ ਮੰਦਿਰ ਵਿਖੇ ਤੀਜ ਦਾ ਤਿਉਹਾਰ ਬਹੁਤ ਉ- ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਔਰ ਸਾਡੇ ਕੋਲ ਬਿਊਟੀਸ਼ਨ ਦੇ ਕੋਰਸ, ਸਟਿਚਿੰਗ ਦੇ ਕੋਰਸ ਐਂਡ ਕੰਪਿਊਟਰ ਕੋਰਸ ਚਲਾਏ ਜਾ ਰਹੇ ਔਰ ਜਿਹੜੇ ਬੱਚੇ ਫ੍ਰੀ ਹੈ, ਉਹ ਆ ਕੇ ਸਾਡੇ ਕੋਲ ਕੋਰਸਸ ਜੁਆਇਨ ਕਰ ਸਕਦੇ ਆ। Thank you.
ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, Punjab ਵਾਸੀਆਂ ਨੂੰ ਮੈਂ ਪ੍ਰਵੀਨ ਬਜਾਜ, ਸੇਵਾਦਾਰ ਗਿਆ- ਸ਼੍ਰੀ ਗਿਆਨ ਸਥੱਲ ਮੰਦਿਰ ਸਭਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਇਸ ਤੋਂ ਇਲਾਵਾ ਤੁਸੀਂ ਹੋਰ ਵੀ ਬਹੁਤ ਕੰਮ ਕਰਦੇ ਹੋ, ਜਿੱਦਾਂ ਰਾਸ਼ਨ ਨੂੰ ਲੈ ਕੇ ਗਰੀਬ ਕੁੜੀਆਂ ਦੇ ਵਿਆਹ ਨੂੰ। ਇਸ ਵਾਰ ਰਾਸ਼ਨ ਕਿਹੜੀ ਤਰੀਕ ਨੂੰ ਵੰਡਿਆ ਜਾ ਰਿਹਾ?
ਇਸ ਵਾਰੀ ਸਤਾਰਾਂ ਸਤੰਬਰ ਨੂੰ ਰਾਸ਼ਨ ਵੰਡਿਆ ਜਾ ਰਿਹਾ, ਜਿਸ ਦੇ ਵਿੱਚ ਇੱਕ ਗਰੀਬ ਜ਼ਰੂਰਤਮੰਦ ਕੰਨਿਆ ਦਾ ਸ਼ਾਦੀ ਵੀ ਕੀਤੀ ਜਾਏਗੀ ਅਤੇ ਨਵ ਜਨਮੀ ਬੱਚਿਆਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦਾ ਸ਼ਗਨ ਵੀ ਦਿੱਤਾ ਜਾਏਗਾ।
ਹਾਂਜੀ। ਅੱਜ ਆਪਣਾ ਕਿੰਨਵਾਂ ਰਾਸ਼ਨ ਵੰਡ ਸਮਾਰੋਹ ਹੋਇਆ?
ਤਿੰਨ ਸੌ ਤੇਰ੍ਹਵਾਂ ਰਾਸ਼ਨ ਵੰਡ ਸਮਾਰੋਹ, ਛੱਬੀ ਸਾਲ ਸਾਡੇ ਪੂਰੇ ਹੋ ਜਾਣੇ ਨੇ।
ਤੇ ਇਸ ਤੋਂ ਇਲਾਵਾ ਜਿਹੜਾ ਤੁਸੀਂ ਬੱਚਿਆਂ ਨੂੰ ਕੀ ਹੋਰ।
ਕੀ ਕੀ ਇੱਥੇ ਕਰਵਾਇਆ ਜਾ ਰਿਹਾ?
ਇੱਥੇ ਕੰਪਿਊਟਰ ਸੈਂਟਰ ਖੁੱਲ੍ਹਿਆ ਹੋਇਆ ਜੀ, ਬਿਊਟੀਸ਼ਨ ਸੈਂਟਰ ਹੈ ਅਤੇ ਸਿਲਾਈ ਸੈਂਟਰ ਹੈ, ਅਤੇ ਸਾਰਿਆਂ ਨੂੰ ਜ਼ਰੂਰਤਮੰਦ ਬੱਚਿਆਂ ਤੋਂ ਵੈਸੇ ਬੱਚਿਆਂ ਨੂੰ ਅਸੀਂ ਆਤਮ ਨਿਰਭਰ ਬਣਾਈਦਾ ਤਾਂ ਕਿ ਉਹ ਅੱਗੇ ਜਾ ਕੇ ਆਪਣਾ ਕੰਮ ਕਰ ਸਕਣ ਅਤੇ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ, ਆਪਣਾ ਕੰਮ ਕਰਨ ਜਾ ਕੇ।
ਆਉਣ ਵਾਲੀ ਨੌਜਵਾਨ ਦੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੱਧ ਤੋਂ ਵੱਧ ਇਸ ਸੰਸਥਾ ਨਾਲ ਜੁੜੋ। ਜਿੱਦਾਂ ਅਸੀਂ ਭਲਾਈ ਦੇ ਕੰਮ ਕਰਦੇ ਪਏ ਹਾਂ, ਇੱਦਾਂ ਹੀ ਸਾਡੇ ਨਾਲ ਜੁੜ ਕੇ ਤੁਸੀਂ ਵੀ ਆ ਕੇ ਸੇਵਾ ਕਰੋ ਤਾਂ ਕਿ ਤੁਹਾਡਾ ਭਵਿੱਖ ਵੀ ਇੱਦਾਂ ਹੀ ਵ- ਵਧੀਆ ਬਣੇ।